ਤੜਕਸਾਰ ਆਈ ਤੇਜ਼ ਬਰਸਾਤ ਅਤੇ ਤੂਫਾਨ ਦੇ ਨਾਲ ਜਿੱਥੇ ਕਿਸਾਨਾਂ ਦੇ ਖੇਤਾਂ 'ਚ ਖੜੀ ਝੋਨੇ ਦੀ ਫਸਲ ਵਿਛ ਗਈ, ਉੱਥੇ ਮੰਡੀਆਂ ਵਿੱਚ ਆਈ ਫਸਲ ਵੀ ਬਰਸਾਤ ਦੇ ਪਾਣੀ ਦੇ ਨਾਲ ਬੁਰੀ ਤਰ੍ਹਾਂ ਨਾਲ ਭਿੱਜ ਗਈ। ਜ਼ਿਕਰਯੋਗ ਗੱਲ ਇਹ ਹੈ ਕਿ ਪੰਜਾਬ ਦੇ ਕਿਸਾਨਾਂ ਨੂੰ ਇਸ ਵਾਰ ਤੀਰੀ ਮਾਰ ਪਈ ਹੈ। ਪਹਿਲਾਂ ਹੜ੍ਹਾਂ ਦੇ ਕਾਰਨ ਪੰਜਾਬ ਦੇ ਵੱਡੇ ਹਿੱਸੇ ਦੀ ਫਸਲ ਤਬਾਹ ਹੋ ਗਈ, ਫਿਰ ਹਲਦੀ ਰੋਗ ਦੀ ਮਾਰ ਤੇ ਹੁਣ ਮੌਸਮ ਵਿੱਚ ਆਈ ਤਬਦੀਲੀ ਨੇ ਕਿਤੇ ਨਾ ਕਿਤੇ ਕਿਸਾਨਾਂ ਨੂੰ ਵੱਡੀ ਢਾਹ ਲਗਾ ਦਿੱਤੀ ਹੈ। Ukaab TV ਚੈਨਲ ਦੀ ਟੀਮ ਨੇ ਅੱਜ ਜਦੋਂ ਫਿਰੋਜ਼ਪੁਰ ਅਨਾਜ ਮੰਡੀ ਵਿੱਚ ਜਾ ਕੇ ਕਿਸਾਨਾਂ ਦਾ ਹਾਲ ਪੁੱਛਿਆ ਤਾਂ ਉਹਨਾਂ ਮੰਡੀ ਬੋਰਡ ਦੇ ਪ੍ਰਬੰਧਾਂ ਦੇ ਦਾਅਵਿਆਂ ਨੂੰ ਖੋਖਲਾ ਦੱਸਿਆ। ਉਹਨਾਂ ਕਿਹਾ ਕਿ ਮੌਸਮ ਵਿਭਾਗ ਵੱਲੋਂ ਪਹਿਲਾਂ ਦਿੱਤੇ ਬਾਰਿਸ਼ ਅਲਰਟ ਦੀ ਜਾਣਕਾਰੀ ਦੇ ਬਾਵਜੂਦ ਵੀ ਸਾਨੂੰ ਮੰਡੀ ਬੋਰਡ ਵੱਲੋਂ ਕੋਈ ਤਰਪਾਲਾਂ ਆਦਿ ਦੀ ਸਹੂਲਤ ਨਹੀਂ ਦਿੱਤੀ ਗਈ। ਉਹਨਾਂ ਕਿਹਾ ਕਿ ਇਸ ਦੇ ਕਾਰਨ ਸਾਡੀਆਂ ਮੰਡੀ 'ਚ ਪਈਆਂ ਫਸਲਾਂ ਢਹਿ ਢੇਰੀ ਹੋ ਗਈਆਂ, ਪਾਣੀ ਦੇ ਨਾਲ ਭਿੱਜ ਗਈਆਂ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਸ ਕਦਰ ਕਿਸਾਨ ਰੋਂਦੇ ਕੁਰਲਾਉਂਦੇ ਨਜ਼ਰ ਆ ਰਹੇ ਨੇ।
ਭਾਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਅੰਗਰੇਜ਼ ਸਿੰਘ ਮੱਲ ਹੈ ਜੀ।
ਸਰ, ਜਿਹੜਾ ਰਾਤੀ ਬਾਰਿਸ਼ ਹੋਈ ਹੈ ਕੋਈ ਮੰਡੀ ਦੇ ਵਿੱਚ, ਕਿਸ ਤਰ੍ਹਾਂ ਦਾ ਤੁਸੀਂ ਦੇਖਦੇ ਹੋ, ਕੋਈ ਨੁਕਸਾਨ ਜਾਂ ਕਿੱਦਾਂ ਕੋਈ?
ਮੰਡੀ ਦੇ ਵਿੱਚ ਕੋਈ ਪ੍ਰਬੰਧ ਨਹੀਂ ਜੀ। ਸਾਡਾ 19 ਮੋਇਸਚਰ ਆਇਆ ਜੀ ਝੋਨੇ ਦਾ, ਤੇ ਇਹ ਵੀ ਨਹੀਂ ਲਿਆ, ਅਜੇ ਲੈ ਨਹੀਂ ਰਹੇ ਕਿ ਅਜੇ ਮੋਇਸਚਰ ਸਾਨੂੰ 17 ਚਾਹੀਦਾ, 18 ਚਾਹੀਦਾ। ਇਸ ਤੋਂ ਵੱਧ ਇੱਕ ਪੁਆਇੰਟ ਵੀ ਹੋਵੇ ਤੇ ਤਾਂ ਵੀ ਨਹੀਂ ਪੁੱਛ ਨਹੀਂ ਰਿਹਾ। ਨਾ ਕੋਈ ਇੱਥੇ ਅਜੇ ਤੱਕ ਕੋਈ ਸਰਕਾਰੀ ਅਧਿਕਾਰੀ ਆਇਆ, ਇੰਨੀ ਰਾਤੀ ਬਾਰਿਸ਼ ਹੋਈ ਹੈ ਜੀ। ਨਾ ਕੋਈ ਤਰਪਾਈਲਾਂ ਦਾ ਪ੍ਰਬੰਧ ਹੈ, ਨਾ ਕੋਈ ਜਿਹੜੇ ਫਰਸ਼ ਵੀ ਪਏ ਨੇ ਮੰਡੀਆਂ ਦੇ, ਉੱਚੇ ਨੀਵੇਂ ਨੇ ਜੀ, ਕਿਤੇ ਟੋਏ ਨੇ, ਕਿਤੇ ਟਿੱਬੇ ਨੇ। ਤੁਹਾਡੇ ਸਾਹਮਣੇ ਪਾਣੀ ਕੱਢ ਰਹੇ ਜੀ ਇੱਥੋਂ, ਸਵੇਰ ਦੇ ਅਸੀਂ ਲੱਗੇ ਹਾਂ ਤੇ ਅਜੇ ਕੋਈ ਪ੍ਰਬੰਧ ਨਹੀਂ ਸਰਕਾਰ ਵੱਲੋਂ, ਕੋਈ ਅਜੇ ਤੱਕ ਨਾ ਕੋਈ ਗੇੜਾ ਮਾਰਿਆ ਗਿਆ ਜੀ ਤੇ ਨਾ ਅਜੇ ਤੱਕ ਕੋਈ ਇਹੋ ਜਿਹੀ। ਆਹ ਢੇਰੀਆਂ ਤੁਹਾਡੇ ਸਾਹਮਣੇ ਪਈਆਂ, ਥੱਲੇ ਸਾਰੀਆਂ ਭਿੱਜ ਗਈਆਂ ਨੇ ਜੀ। ਕਿਸਾਨ ਦਾ ਬਹੁਤ ਨੁਕਸਾਨ ਹੈ ਤੇ ਇਹਨਾਂ ਨੂੰ ਚਾਹੀਦਾ ਗੇੜਾ ਮਾਰਨਾ। ਵੋਟਾਂ ਆਪਾਂ ਲੈਣ ਲੱਗਿਆ ਤੇ ਦੇਖਦੇ ਨਹੀਂ ਕਿ ਅਸੀਂ ਆਹ ਵੀ ਕਰ ਦਿਆਂਗੇ, ਆਹ ਵੀ ਕਰ ਦਿਆਂਗੇ, ਪਰ ਨਹੀਂ, ਅਜੇ ਤੱਕ ਇਹੋ ਜਿਹੀ ਕੋਈ ਗੱਲਬਾਤ ਨਹੀਂ ਜੀ।
ਹਾਂਜੀ।
ਅਸੀਂ ਨਾ ਜੀ ਇਹ ਝੋਨਾ ਤੋਲਣਾ ਸੀ ਅੱਜ ਸਾਰਾ ਝੋਨਾ, ਤੇ ਰਾਤ ਬਾਰਿਸ਼ ਬਹੁਤ ਜ਼ਿਆਦਾ ਹੋਈ ਹੈ, ਹਨੇਰੀ ਬਹੁਤ ਜ਼ਿਆਦਾ ਹੈ, ਤਰਪਾਲਾਂ ਤਰਪੋਲਾਂ ਸਭ ਉੱਡ ਗਈਆਂ ਜੀ ਜਿਹੜੀਆਂ ਹੈਗੀਆਂ ਸੀ ਮਾੜੀਆਂ ਮੋਟੀਆਂ। ਤੇ ਇਸ ਕਰਕੇ ਮੀਂਹ ਨੇ ਨੁਕਸਾਨ ਬਹੁਤ ਕੀਤਾ ਜੀ। ਤੇ ਅਸੀਂ ਇਹੋ ਹੀ ਚਾਹੁੰਦੇ ਹਾਂ ਵੀ ਜਿੰਨੇ ਸਰਕਾਰੀ ਅਧਿਕਾਰੀ ਨੇ ਆਣ ਕੇ ਗੇੜਾ ਮਾਰਨ, ਇੱਕ ਇੱਕ ਦੋ ਜਿਹੜੇ ਮੋਇਸਚਰ ਵੱਲ ਨਾ ਵੇਖਣ। ਕਿਸਾਨਾਂ ਦਾ ਬਹੁਤ ਨੁਕਸਾਨ ਹੈ। ਇੱਕ ਤਾਂ ਝਾੜ ਹੀ ਘੱਟ ਹੈ ਜੀ, ਪਿਛਲੇ ਕੋਈ 2-3 ਸਾਲਾਂ ਨਾਲੋਂ ਐਤਕੀ 10-10 ਮਣ ਝਾੜ ਘੱਟ ਹੈ ਕਿੱਲੇ ਦਾ। ਵੀ ਕਿਰਪਾ ਕਰਕੇ ਸਾਨੂੰ ਇਹ ਹੈ ਵੀ ਇੱਕ ਦੋ ਪੁਆਇੰਟ ਨਾ ਵੇਖਣ ਤੇ ਆਣ ਕੇ ਜ਼ਿਮੀਂਦਾਰਾਂ ਦਾ ਕੀ, ਚੌਧਰੀਆਂ ਦਾ ਕੀ, ਬਹੁਤ ਨੁਕਸਾਨ ਹੈ। ਇਹ ਵੀ ਵਿਚਾਰੇ ਸਾਡੇ ਨਾਲ ਬੜੀ ਮਿਹਨਤ ਕਰਦੇ ਨੇ, ਜਿੰਨੀ ਅਸੀਂ ਕਰਨੇ ਉਦੋਂ ਜ਼ਿਆਦਾ ਮਿਹਨਤ ਇਹ ਵਿਚਾਰੇ ਕਰਦੇ ਨੇ। ਇਹਨਾਂ ਦੇ ਪੱਲੇ ਕੱਲ੍ਹ 5-4 ਦਿਨ ਹੋ ਗਏ ਲੱਗੇ ਨੂੰ ਕੁਛ ਨਹੀਂ ਪਿਆ। ਇਹ ਆਪਦੀ ਥਾਂ ਔਖੇ ਨੇ, ਅਸੀਂ ਆਪਦੀ ਥਾਂ ਔਖੇ ਹਾਂ। ਤੇ ਸਰਕਾਰ ਨੂੰ ਚਾਹੀਦਾ ਵੀ 19-20 ਮੋਇਸਚਰ ਤੱਕ ਝੋਨਾ ਲਿਆ ਜਾਵੇ ਤੇ ਇੰਨੀ ਕੁ ਮਿਹਰਬਾਨੀ ਕਰਨ।
ਭਾਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਂ ਜੱਸਾ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਆਪਣਾ ਮਾਛੀਵਾੜਾ ਪਿੰਡ ਹੈ, ਫਿਰੋਜ਼ਪੁਰ ਸਿਟੀ ਦੇ ਨਾਲ।
ਇਹ ਜਿਹੜੇ ਮੰਡੀ ਦਾ ਕਿਸ ਤਰ੍ਹਾਂ ਦੇਖਦੇ ਹੋ, ਜਿਹੜਾ ਰਾਤੀ ਬਾਰਿਸ਼ ਪਈ ਹੈ, ਕਿੰਨਾ ਕੁ ਨੁਕਸਾਨ ਹੋਇਆ ਹੈ, ਕੀ ਹੈਗਾ ਜੀ?
ਦੇਖੋ ਜੀ, ਜਿਹੜੀ ਬਾਰਿਸ਼ ਪਈ ਹੈ, ਇਹ ਨਾ ਮੌਸਮ ਵਿਭਾਗ ਦੀ ਜਿਹੜੀ ਜਾਣਕਾਰੀ ਸੀਗੀ, ਪ੍ਰਸ਼ਾਸਨ ਦੇ ਕੋਲ ਜਾਣਕਾਰੀ ਤਾਂ ਹੈਗੀ ਸੀਗੀ ਕਿ ਬਾਰਿਸ਼ ਆਊਗੀ, ਜਿੱਦਾਂ ਸੰਡੇ ਨੂੰ ਆਊਗੀ, ਮੰਡੇ ਨੂੰ ਆਊਗੀ, 3-4 ਦਿਨ ਲਗਾਤਾਰ ਜਿਹੜੀ ਮੌਸਮ ਵਿਭਾਗ ਦੱਸ ਰਿਹਾ ਸੀਗਾ ਕਿ ਬਾਰਿਸ਼ ਆਉਣੀ ਹੈ। ਪਰ ਤੁਸੀਂ ਦੇਖ ਸਕਦੇ ਹੋ ਸਾਰੀ ਮੰਡੀ ਦੇ ਵਿੱਚ ਝੋਨਾ ਜਿਹੜਾ ਬਹੁਤ ਖਰਾਬ ਹੋ ਗਿਆ। ਅੱਜ ਸਵੇਰ, ਯਾਨੀ ਕਿ ਸੰਡੇ ਨੂੰ ਤੜਕੇ ਜਿਹੜੀ ਬਾਰਿਸ਼ ਆਈ ਹੈ, ਉਹਦੀ ਵਜ੍ਹਾ ਦੇ ਕਾਰਨ ਇੱਥੇ ਪਾਣੀ ਵੀ ਰੁਕ ਗਿਆ ਤੇ ਝੋਨੇ ਦੀ ਜਿਹੜੀ ਫਸਲ ਇੱਕ ਤਾਂ ਪਾਣੀ ਦੇ ਮਾਰ ਕਾਰਨ ਖਰਾਬ ਹੋਈ, ਨੰਬਰ 2 ਤੇ ਜਿਹੜਾ ਹਲਦੀ ਰੋਗ ਹੋ ਗਿਆ, ਨੰਬਰ 3 ਤੇ ਮੰਡੀਆਂ 'ਚ ਆਣ ਕੇ ਜਿਹੜਾ ਕਿ ਕੋਈ ਸਹੂਲਤ ਨਹੀਂ ਪ੍ਰਸ਼ਾਸਨ ਵੱਲੋਂ ਦਿੱਤੀ ਜਾ ਰਹੀ। ਜੇਕਰ ਪ੍ਰਸ਼ਾਸਨ ਨੂੰ ਪਤਾ ਸੀਗਾ, ਮੌਸਮ ਵਿਭਾਗ ਦੀ ਜਾਣਕਾਰੀ ਸੀ ਕਿ ਬਾਰਿਸ਼ ਆਊਗੀ, ਤੇ ਪਰ ਫਿਰ ਵੀ ਇਹਨਾਂ ਨੇ ਬਾਰਿਸ਼ ਦਾ ਜਿਹੜਾ ਅਣਗਹਿਲੀ ਦੇਖਦਿਆਂ ਅਣਗਹਿਲੀ ਕੀਤੀ ਹੈ ਤੇ ਕੋਈ ਪ੍ਰੋਵਾਈਡ ਨਹੀਂ ਕਰਾਈ ਸਹੂਲਤ ਜ਼ਿਮੀਂਦਾਰ ਨੂੰ।
ਕੋਈ ਤਰਪਾਲਾਂ ਤਰਪੂਲਾਂ ਜਾਂ ਕੋਈ ਮੁਹੱਈਆ ਕਰਾਈ ਹੈ ਸਰਕਾਰ ਵੱਲੋਂ ਜਾਂ ਕਿਸ ਤਰ੍ਹਾਂ ਜੀ?
ਤਰਪਾਲਾਂ ਤੁਸੀਂ ਛੱਡੋ, ਯਾਨੀ ਕਿ ਪਾਣੀ ਜਿਹੜਾ ਪੀਣ ਵਾਲਾ ਪਾਣੀ, ਉਹਦੀ ਸਹੂਲਤ ਤੱਕ ਨਹੀਂ ਹੈਗੀ, ਛਾਵੇਂ ਬੈਠਣ ਦੀ ਸਹੂਲਤ ਤੱਕ ਨਹੀਂ ਹੈਗੀ ਜ਼ਿਮੀਂਦਾਰ ਨੂੰ। ਤੇ ਉਸ ਤੋਂ ਬਾਅਦ ਤਰਪਾਲਾਂ ਤਾਂ ਕੀ ਦੇਣੀਆਂ ਸੀਗੀਆਂ, ਇੱਥੇ ਆਣ ਕੇ ਕਿਸੇ ਨੇ ਪੁੱਛ ਗਿੱਛ ਵੀ ਨਹੀਂ ਕੀਤੀ ਜ਼ਿਮੀਂਦਾਰ ਭਰਾਵਾਂ ਨੂੰ ਵੀ ਤੁਹਾਨੂੰ ਕੀ ਦਿੱਕਤ ਆਈ ਹੈ।
ਵੀ ਤੁਹਾਡੇ ਵੱਲੋਂ ਕੋਈ ਪ੍ਰਸ਼ਾਸਨ ਨਹੀਂ ਆਇਆ ਜੀ?
ਨਾ, ਬਿਲਕੁਲ ਨਹੀਂ ਆਇਆ। ਮੀਡੀਆ ਵਾਲੇ ਵੀਰ ਆਏ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੀ ਸਾਡੀ ਆਵਾਜ਼ ਹੈ ਲੋਕਾਂ ਤੱਕ ਜਾਂ ਸਰਕਾਰ ਤੱਕ ਪਹੁੰਚਾਉਣ। ਦੇਖੋ, ਸਰਕਾਰ ਵੀ ਕਹਿੰਦੀ ਸੀਗੀ, ਵਾਅਦੇ ਕਰਦੀ ਸੀਗੀ ਕਿ 1 ਤਰੀਕ ਨੂੰ ਜਿਹੜੀ ਹੈ ਮੰਡੀ ਆ ਪ੍ਰੋਪਰ ਬੋਲੀ ਆਊਗੀ ਮੰਡੀ ਦੇ ਵਿੱਚ। ਦੇਖੋ ਹੁਣ ਬੋਲੀ ਤਾਂ ਕੀ ਹੈ, ਬਾਰਿਸ਼ ਦੇ ਕਾਰਨ ਜਿਹੜਾ ਝੋਨਾ ਖਰਾਬ ਹੋਇਆ, ਇਹਦੇ ਪ੍ਰਬੰਧ ਨਹੀਂ ਪ੍ਰਸ਼ਾਸਨ ਕੋਲ ਕੀਤੇ ਗਏ।